ਨਹੀਂ ਦਜੀਤ ਸਿੰਘ ਮੈਂ ਫਾਦਰ ਲਗਦਾ ਹਾਂ ਉਹ 18 2018 ਦਸੰਬਰ ਦੇ ਵਿੱਚ ਜੋਇਨਿੰਗ ਹੋਈ ਸੀ ਤੇ 18 ਸਾਲ ਦੀ ਉਹਨਾਂ ਦੀ ਉਮਰ ਸੀ ਜਦੋਂ ਗਈ ਸੀ ਕਿੱਥੇ ਸੀ ਇਹ ਮਤਲਬ ਹੁਣ ਉਹਨਾਂ ਦੀ ਇਹ ਪੋਸਟਿੰਗ ਠੀਕੀ ਆਪਣੇ ਰਜੌਰੀ ਸੈਕਟਰ ਦੇ ਵਿੱਚ ਸੀਗੀ ਤੇ ਇਸ ਟਾਈਮ ਅੰਮ੍ਰਿਤਸਰ ਦੇ ਵਿੱਚ ਆਪਣੇ ਕੋਰਸ ਕਰਨ ਵਾਸਤੇ ਆਈ ਹੋਈ ਸੀ ਕਿਵੇਂ ਹੋਈ ਇਹ ਮਤਲਬ ਇਹਨਾਂ ਜੀ ਇਹ ਰਾਤ ਨੂੰ ਮਤਲਬ ਵੀ ਆਪਣਾ ਰੋਟੀ ਪਾਣੀ ਖਾ ਕੇ ਰਾਤ ਨੂੰ ਆਪਣੇ ਪੜਾਈ ਕਰਨ ਲੱਗ ਕੇ 11 ਵਜੇ ਤੱਕ ਪੜਾਈ ਕਰਦੇ ਰਹੇ ਤੇ ਉਸ ਤੋਂ ਬਾਅਦ ਜਦੋਂ ਠਾਉਗੇ ਉਦੋਂ ਬਾਅਦ ਜੇ ਕੋਈ ਖਾਤਨਾਕ ਕੋਈ ਠੱਪ ਆਇਆ ਉਹਦੇ ਬਿਸਤਰੇ ਤੇ ਚੜ ਗਿਆ ਬਿਸਤਰੇ ਚੜਾ ਹੋਇਆ ਤੇ ਜਦੋਂ ਅਸੀਂ ਸੌਂ ਗਿਆ ਇਹਨੂੰ ਕੁਝ ਨਹੀਂ ਪਤਾ ਲੱਗਾ ਜਦੋਂ ਇਹਨਾਂ ਦੀ ਕੋਈ ਕਾਰਬਟਲਿਟੀ ਪਾਸਾ ਲੱਤਾ ਤਾਂ ਉਹ ਉਹਦੇ ਉੱਪਰ ਕਾਰਬਟਲਿਟੀ ਗਈ ਤਾਂ ਉਹਨੇ ਠੱਪ ਨੇ ਉਹਦੇ ਡੰਗ ਮਾਰਿਆ ਤੇ ਡੰਗ ਲੱਗਣ ਤੋਂ ਬਾਅਦ ਇਹਨਾਂ ਨੂੰ ਕੁਝ ਨਹੀਂ ਪਤਾ ਲੱਗਾ ਵੀ ਫੇਰ ਸੌਂਗੇ ਉਸੇ ਨਾਲ ਜਿਹੜਾ ਸੀਗਾ ਪੋਜਨ ਫੀ ਪੋਜਨ ਕਰਕੇ ਉਹਨਾਂ ਨੂੰ ਨਸਾ ਹੋ ਗਿਆ ਜ਼ਿਆਦਾ ਤਾਂ ਉਹਨਾਂ ਨੂੰ ਬੇਹੋਸ਼ ਹੋ ਗਏ ਬੇਹੋਸ਼ ਹੋਣ ਤੋਂ ਬਾਅਦ ਜਦੋਂ ਸਵੇਰੇ ਮਾਰਨਿੰਗ 4 ਵਜੇ ਹੋ ਉੱਠੇ 4 ਵਜੇ ਉੱਠਣ ਤੋਂ ਬਾਅਦ ਉਹਨਾਂ ਨੇ ਮੁੰਡਿਆਂ ਦੇ ਨਾਲ ਸਾਥੀਆਂ ਨੇ ਜਦੋਂ ਉਹਨੂੰ ਉਠਾਇਆ ਤੇ ਵੀ ਚਮਨਣ ਜੀ ਤੋਂ ਉੱਠਾ ਤੇ ਉੱਠ ਖੜਾ ਹੈ ਕਹਿੰਦਾ ਵੀ ਚਮਨਜੀਤ ਕਹਿੰਦਾ ਕਹਦਾ ਜੀ ਮੈਨੂੰ ਚੱਕਰ ਆ ਰਹੇ ਨੇ ਕਹਿੰਦੇ ਚੱਕਰ ਆ ਰਹੇ ਨੇ ਤੇ ਕਹਿੰਦੇ ਵੀ ਮੇਰੇ ਢੂਹੀ ਤੇ ਵੀ ਦਰਦ ਹੋ ਰਿਹਾ ਵੀ ਦੇਖੋ ਮੇਰੇ ਢੂਹੀ ਦਾ ਦਰਦ ਕੀ ਆਗਾ ਤੇ ਉਸ ਤੋਂ ਬਾਅਦ ਜੋ ਦੇਖਿਆ ਵੀ ਉਹਦੇ ਖਾਪ ਨੇ ਉਹਦੇ ਡੰਗ ਮਾਰੇ ਸੀ ਪਿੱਛੇ ਦੋ ਟੂਹੀ ਦੇ ਉੱਪਰ ਤੇ ਜਦੋਂ ਫਿਰ ਆਪਣੇ ਉਹਨਾਂ ਦੇ ਜਿਹੜੇ ਇੰਜੀਨੀਅਰ ਸੀਗੇ ਇੰਜੀਨੀਅਰ ਨੂੰ ਦੱਸਿਆ ਵੀ ਐ ਕਰਕੇ ਵੀ ਆਪਣੇ ਸਾਥੀ ਨੂੰ ਵੀ ਉਹਨਾਂ ਨੇ ਜਿਹੜਾ ਸਿਪਾਹੀ ਆ ਉਹਨੂੰ ਕੱਟ ਲਿਆ ਖਾਪ ਨੇ ਤੇ ਉਹ ਉਹਨਾਂ ਨੇ ਫਟਾਫਟ ਕਾਰ ਵੀ ਕੀਤੀ ਆਪਣੀ ਗੱਡੀ ਫੌਜ ਦੀ ਗੱਡੀ ਮੰਗਾਈ ਗੱਡੀ ਮੰਗਾ ਕੇ ਤੇ ਆਪਣੇ ਸਿਵਲ ਫੌਜੀ ਹਸਪਤਾਲ ਦੇ ਵਿੱਚ ਉਹਨੂੰ ਦਾਖਲ ਕਰਵਾਇਆ 4-5 ਘੰਟੇ ਇਲਾਜ ਚੱਲਣ ਤੋਂ ਬਾਅਦ ਅਕੀਰ ਅਕੀਰ ਜਦੋਂ ਜ਼ਿਆਦਾ ਭੋਜਨ ਹੋਣ ਦੇ ਕਾਰਨ ਤਾਂ ਉਹ ਮੇਰਾ ਬੇਟਾ ਜਮਨਜੀਤ ਸਿੰਘਾ ਉਹਨਾਂ ਦੀ ਡੈਥ ਹੋ ਗਈ ਡਿਊਟੀ ਦੌਰਾਨ ਹੀ ਡੈਥ ਹੋਈ ਡਿਊਟੀ ਦੌਰਾਨ ਉਹਨਾਂ ਦੀ ਡੈਥ ਹੋਈ ਆ ਤੇ ਉਹਨਾਂ ਕੋਰਸ ਕਰਨ ਵਾਸਤੇ ਉੱਥੇ ਆਏ ਹੋਏ ਸੀ ਕੀ ਮੰਗ ਕਰਦੇ ਹੋ ਸਰਕਾਰ ਤੋਂ ਸਰਕਾਰ ਤੋਂ ਅਸੀਂ ਮੰਗ ਚਾਉਂਦੇ ਆ ਵੀ ਮੇਰੇ ਲੜਕੇ ਨੂੰ ਕੀ ਇੱਡਾ ਕ ਖੇਡ ਦਾ ਸਤਿਕਾਰ ਦਿੱਤਾ ਜਾਣਾ ਚਾਹੀਦਾ ਜੋ ਵੀ ਮਾਨਸਮਾਨ ਜੀ ਦਨ ਦਿੱਤਾ ਜਾਂਦਾਗਾ ਉਹ ਉਹਨਾਂ ਨੂੰ ਜੋ ਫੌਜੀਆਂ ਨੂੰ ਦਿੱਤਾ ਦਿੱਤਾ ਜਾਂਦਾ ਉਹ ਮਾਨਸਮਾਨ ਉਹਨੂੰ ਦਿੱਤਣਾ ਦੇਣਾ ਚਾਹੀਦਾਗਾ ਵੀ ਉਹਨਾਂ ਨੂੰ ਦੇਖ ਕੇ ਜੋ ਵੀ ਮੇਰਾ ਬੱਚਾ ਸੀ ਹੀਰੋਆ ਉਹਨਾਂ ਨੂੰ ਦੇਖ ਕੇ ਬੋਲੋ ਬੋਲੋ ਕਰੋ ਸੋੜੇ ਬਾਤ ਬਾਤ ਕਰੋ ਉਹ ਸਹੀ ਦਾ ਦਾ ਭਾ ਦੇਣਾ ਚਾਹੀਦਾ ਹੈ ਉਹ ਕਾਈ ਬੋਲੋ ਕੋਈ ਸੋਸ਼ੀਟ ਬੋਨਾਂ ਨੂੰ ਸੀ ਦਾਨਾ ਮਾਰਨ ਸਮਾਨ ਦੇਣਾ ਚਾਹੀਦਾ ਤੇ ਸਰਕਾਰ ਨੂੰ ਮੰਗ ਕਰਦਾ ਜੋ ਵੀ ਜੋ ਵੀ ਪੋਜੀਟਿਵ ਹਰੋਂਦਾ ਜਿਵੇਂ ਜੈਸੇ ਮੇਰਾ ਬੱਚਾ ਹੋਇਆ ਉਹਨਾਂ ਨੂੰ ਜੋ ਵੀ ਉਹਨਾਂ ਨੂੰ ਖੈਤਾ ਮਿਲ ਲਈ ਗਏਗਾ ਉਹ ਮੈਨੂੰ ਜੇ ਮਿਲਿਆ ਬਿਆ ਹੋਇਆ ਸੀ ਜੀ ਥੈਂਕ ਯੂ ਅਨਮੋਲ ਪਰ ਇਹ ਕੀ ਨਾਮ ਹੈ ਯਾਪਾ ਮੇਰਾ ਨਾ ਐਕਸ ਆਰਮੀ ਰਿਟਾਇਰਡ ਨਿਛਤਰ ਸਿੰਘ ਆ ਜੀ ਅੱਛਾ ਤਾਂ ਦੇਖੋ ਜੋ ਗਵਰਨਮੈਂਟ ਦੇ ਨਾਲ ਡਿਊਟੀ ਕਰ ਰਿਹਾ ਹੈ ਸੈਂਟਰ ਸਕੂਲ ਦੀ ਡਿਊਟੀ ਕਰ ਰਿਹਾ ਹੈ ਸੈਂਟਰ ਸਕੂਲ ਦੇ ਦੌਰਾਨ ਡਿਊਟੀ ਦੇ ਆਰਮੀ ਦੇ ਵਿੱਚ ਆਨ ਡਿਊਟੀ ਸੀ ਬੰਦਾ ਜਦੋਂ ਉਹਦੀ ਡੈਥ ਹੋ ਰਹੀ ਹੈ ਮਿਲਟੀ ਹਸਪੀਟਲ ਦੇ ਵਿੱਚ ਡੈਥ ਹੋ ਰਹੀ ਹੈ ਆਨ ਡਿਊਟੀ ਦੇ ਡੈਥ ਹੋ ਰਹੀ ਹੈ ਵੇਰੀ ਮਾਰਨਿੰਗ ਪੇਟ ਅਟੈਂਡ ਕਰਨ ਬਾਅਦ ਸੇ ਬੱਚਿਆਂ ਨੂੰ ਉਠਾਇਆ ਉਹਨੂੰ ਸ਼ਹੀਦ ਅਦਾ ਦੇ ਜੇ ਮਿਲਣਾ ਜ਼ਰੂਰੀ ਹੈ ਜੀ ਕਿਉਂਕਿ ਉਹ ਔਨ ਡਿਊਟੀ ਸੀ ਸ਼ਹੀਦ ਅਦਾ ਦੇ ਮਿਲਣਾ ਚਾਹੀਦਾ ਉਸ ਦਾ ਬਤਵਾਨਾ ਚਾਹੀਦਾ ਸਾਡੇ ਮਹੱਲੇ ਦੇ ਵਿੱਚ ਪਤਾ ਲੱਗੇ ਵੀ ਹਾਂ ਵੀ ਇਹ ਸ਼ਹੀਦ ਹੈ ਦੂਸਰੀ ਗੱਲ ਇਹ ਆ ਜੋ ਮਾਂ ਨੂੰ ਬਾਪ ਨੂੰ ਇਹਦਾ ਮਿਲਣਾ ਚਾਹੀਦਾ ਮਜ਼ਮਾ ਜੋ ਵੀ ਹੈ ਮੁੱਖ ਮੰਤਰੀ ਸਾਹਿਬ ਤਕਰੀਬਨ ਅਗਨੀ ਵੀਰਾਂ ਬਾਰੇ ਵੀ ਇਹ ਗੱਲ ਰਹੀ ਸੀ ਬੇਟਾ ਅਗਨੀ ਵੀਰ ਨਹੀਂ ਸੀ ਇਹ ਔਨ ਡਿਊਟੀ 7600 ਸਾਲ ਤੋਂ ਇਹ ਡੁੱਟਦੇ ਸੀ ਦੂਸਰੀ ਗੱਲ ਇਹ ਆ ਵੀ ਜਿਹੜਾ ਅਗਨੀ ਵੀਰ ਦੇ ਮੁੱਖ ਮੰਤਰੀ ਸਾਹਿਬ ਘਰ ਜਾ ਕੇ ਕਰੋੜ-ਕਰੋੜ ਰੁਪਏ ਦੇ ਕੇ ਆਈ ਹੈ ਕਮਜ਼ੋਰਾਂ ਬੱਚੇ ਲਈ ਵੀ ਸਨਮਾਨ ਹੋਣਾ ਚਾਹੀਦਾ ਇਹ ਅਗਨੀ ਵੀਰ ਨਹੀਂ ਸੀ ਇਹ ਔਨ ਡਿਊਟੀ ਸੀ ਪਰਮਨੈਂਟ ਡਿਊਟੀ ਸੀ ਇੰਨੀ ਇੱਕ ਬੇਨਤੀਆਂ ਕਰਦੇ ਕਿ ਬੇਟਾ ਜੀ ਹਾਂ ਇਹ ਬਰਨਾਲਾ ਸਿਟੀ ਸੰਧੂ ਪੱਤੀ ਬਰਨਾਲੇ ਦੇ ਬਾਬਾ ਸੰਗਤ ਸਿੰਘ ਜੀ ਗੁਰਦੁਆਰਾ ਦੇ ਕੋਲ ਘਰ ਹੈ ਨਾ ਤਾਂ ਬਾਬਾ ਜੀਵਲ ਸਿੰਘ ਗੁਰਦੁਆਰੇ ਦੇ ਕੋਲ ਘਰ ਆ ਪਟਵਾਰ ਖਾਨਾ ਨੇੜੇ ਆ ਨਜ਼ਦੀਕ ਆ ਬਰਨਾਲੇ ਦੇ ਨਾਲ ਸੰਧ ਨਹੀ ਜੀ ਅਨਮੈਡ ਸੀ ਬੱਚਾ ਕੋਈ ਭੈਣ ਭਰਾ ਇਹਨਾਂ ਦੇ ਭੈਣ ਭਰਾ ਇੱਕ ਭੈਣ ਆ ਇੱਕ ਦੋ ਬ੍ਰਦਰ ਆ ਭੈਣ ਵਿਆਹੀ ਹੋਈ ਆ ਬ੍ਰਦਰ ਛੋਟੇ ਹਨ ਬ੍ਰਦਰ ਛੋਟੇ ਨੇ ਵੱਡਾ ਹਾਂ ਬਰਦਰ ਇਹ ਵੱਡਾ ਸੀ ਇਹ ਵੱਡਾ ਨੌਕਰੀ ਦੇ ਪਰਿਵਾਰ ਦੇ ਵਿੱਚ ਛੋਟੇ ਬੇਟੇ ਨੌਕਰੀ ਦਿੱਤੀ ਜਾਵੇ ਉਹ ਬੇਰਜ਼ਗਾਰਾ ਉਸ ਨੂੰ ਡਿਊਟੀ ਦਿੱਤੀ ਹੈ